ਇਸ ਟਾਈਮ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਹਸਪਤਾਲ ਦੇ ਵਿੱਚ ਦਾਖਲ ਆ ਮਾਤਾ ਜੀ, ICU ਦੇ ਵਿੱਚ ਦਾਖਲ ਨੇ। ਤੇ ਮਾਤਾ ਗੁਰਦੇਵ ਕੌਰ ਵਾਸਤੇ ਅਰਦਾਸ ਕਰਿਓ, ਮਾਤਾ ਦੇਬੋ ਠੀਕ ਹੋ ਜਾਵੇ। ਹੁਣ ਗਾਂਹ ਕਮਲਜੀਤ ਦਾ ਵੀ ਕਰ ਦੇਣਾ, ਦੋਨੇ ਮੁੰਡਿਆਂ ਦਾ ਵਿਆਹ ਕਰ ਦੇਣਾ ਤੇਰਿਆਂ ਦਾ, ਕਰ ਦਈਏ? ਚੱਲ ਠੀਕ ਆ, ਫਿਰ ਪਾਣੀ ਵਾਰਨੇ ਤਾਂ ਕਰੇਗੀ ਤੂੰ?
ਹਾਂ।
jalandhar ਸ਼ਹਿਰ ਦੀ ਬੁੱਕਲ 'ਚ ਪਿੰਡ ਨਾਹਲ, ਉੱਥੋਂ ਲੈ ਕੇ ਆਏ ਸੀ ਇਹਨਾਂ ਤਿੰਨਾਂ ਨੂੰ। ਤੇ ਹੁਣ ਮਾਂ ਢਿੱਲੀ ਆ ਥੋੜ੍ਹੀ ਜਿਹੀ, ਪਰ ਜਿਹੜਾ ਦੇਖੋ ਥੋੜ੍ਹਾ ਜਿਹਾ ਹੌਸਲਾ ਦਿੱਤਾ ਮਾਂ ਨੂੰ। ਮਾੜੀ ਜਿਹੀ ਗੱਲ ਕੀਤੀ, ਉਹਦੇ ਗਾਣੇ ਗਾਉਣ ਲੱਗ ਗਈ। ਮਾੜੀ ਜਿਹੀ ਗੱਲ ਕੀਤੀ, ਉਹਦੇ ਗਾਣੇ ਗਾਉਣ ਲੱਗ ਗਈ। ਬੰਨਾ ਬੰਨੀ ਬਾਹਰ ਖੜੇ, ਪਾਣੀ ਵਾਰ ਬੰਨੇ ਦੀ ਮਾਏ। ਇਹ ਹੌਸਲਾ ਹੀ ਬੰਦੇ ਨੂੰ ਠੀਕ ਕਰਦਾ।
ਹਾਂਜੀ।
ਕੀ ਹੋ ਗਿਆ?
ਪਤਾ ਨਹੀਂ ਹੋ ਗਿਆ।
ਇਹ ਤੈਨੂੰ ਬੰਨੀ ਫਿਰਦੇ ਆ।
ਹਾਂ।
ਹੈਂ?
ਪਤਾ ਨਹੀਂ ਹੋ ਗਿਆ।
ਕੁਛ ਤਾਂ ਹੋਇਆ ਹੀ ਹੋਊ ਦੇਬੋ, ਢਿੱਲੀ ਹੋ ਗਈ, ਬਿਮਾਰ ਹੋ ਗਈ, ਕੀ ਹੋ ਗਿਆ ਨੀ ਦੇਬੋ? ਅੱਖਾਂ ਖੋਲ, ਅੱਖਾਂ ਤਾਂ ਖੋਲਦੀ ਨੀ ਤੂੰ। ਖੋਲ ਦੇਬੋ, ਅੱਖਾਂ ਖੋਲ, ਇੱਧਰ ਦੇਖ ਮੇਰੇ ਵੱਲ, ਅੱਖਾਂ ਖੋਲ।
ਮਰ ਗਈ।
ਹਾਂ, ਕਿਵੇਂ ਆ? ਉਹ ਆਇਆ ਦੇਸਰਾਜ,
ਹਾਂਜੀ।
ਦੇਸਰਾਜ ਦਾ ਵਿਆਹ ਵਾ, ਦੇਸਰਾਜ ਦਾ ਵਿਆਹ।
ਅੱਛਾ।
ਹਾਂ, ਹੁਣ ਗਾਂਹ ਕਮਲਜੀਤ ਦਾ ਵੀ ਕਰ ਦੇਣਾ, ਦੋਨੇ ਮੁੰਡਿਆਂ ਦਾ ਵਿਆਹ ਕਰ ਦੇਣਾ ਤੇਰਿਆਂ ਦਾ, ਕਰ ਦਈਏ?
ਹਾਂ।
ਚੱਲ ਠੀਕ ਆ, ਫਿਰ ਪਾਣੀ ਵਾਰਨੇ ਤਾਂ ਕਰੇਗੀ ਤੂੰ?
ਹਾਂ।
ਚੱਲ ਫਿਰ ਤਕੜੀ ਹੋ ਜਾ।
ਅੱਛਾ।
ਪਾਣੀ ਵਾਰਨੇ ਤੂੰ ਕਰਨੇ ਆ, ਵਿਆਹ ਕੇ ਲੈ ਕੇ ਆਉਣਾ।
ਹਾਂ।
ਪਹਿਲਾਂ ਦੇਸਰਾਜ ਵਿਆਹ ਲਈਏ ਕਿ ਕਮਲਜੀਤ ਵਿਆਹੀਏ ਪਹਿਲਾਂ?
ਅੱਛਾ।
ਪਹਿਲਾਂ ਕਿਹਨੂੰ ਵਿਆਹੀਏ ਦੋਨਾਂ ਚੋਂ?
ਹਾਂ।
ਪਹਿਲਾਂ ਕਿਹਨੂੰ ਵਿਆਹੀਏ?
ਅੱਲਾ ਅੱਲਾ ਅੱਲਾ।
ਦੱਸ, ਪਹਿਲਾਂ ਦੇਸਰਾਜ ਨੂੰ ਵਿਆਹੀਏ ਕਿ ਕਮਲਜੀਤ ਨੂੰ?
ਕਮਲਜੀਤ ਨੂੰ।
ਪਹਿਲਾਂ ਕਮਲਜੀਤ ਨੂੰ ਵਿਆਹ ਦਈਏ?
ਹਾਂਜੀ।
ਚੱਲ ਪਹਿਲਾਂ ਕਮਲਜੀਤ ਨੂੰ ਵਿਆਹ ਦਿੰਦੇ ਆ ਮਾਂ, ਪਹਿਲਾਂ ਵਿਆਹ ਦਿੰਦੇ ਕਮਲਜੀਤ ਨੂੰ। ਹੋ ਜਾ ਤਕੜੀ, ਫਿਰ ਆਪਾਂ ਪਾਣੀ ਵਾਰਨੇ ਕਰਨੇ ਆ।
ਅੱਛਾ।
ਪਾਣੀ ਵਾਰ ਬੰਨੇ ਦੀ ਏ ਮਾਏ ਨੀ, ਬੰਨਾ ਬੰਨੀ ਬਾਹਰ ਖੜੇ।
ਹਾਂ।
ਗਾਏਗੀ ਨਾ ਇਹ?
ਹਾਂ।
ਹਾਂ। Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਗਾ ਦੇ, ਗਾ ਦੇ। ਬੰਨਾ ਬਾਹਰ ਖੜਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਆਹੀ ਚੀਜ਼ਾਂ ਦੀ ਲੋੜ ਹੁੰਦੀ ਹੈ ਬਜ਼ੁਰਗਾਂ ਨੂੰ, ਐਸੇ ਹੀ ਇੱਕ ਮੋਟੀਵੇਸ਼ਨ ਦੀ, ਹੌਸਲੇ ਦੀ, ਆਪਣੇਪਣ ਦੀ ਜ਼ਰੂਰਤ ਹੁੰਦੀ ਆ। ਘਰਾਂ ਦੇ ਵਿੱਚ ਵੀ ਬਜ਼ੁਰਗ ਕਈ ਕਮਰਿਆਂ 'ਚ ਪਏ, ਦਾਦੇ ਦਾਦੀ ਆ, ਪੋਤਿਆਂ ਪੋਤੀਆਂ ਵਾਲੇ ਨੇ, ਦੋਹਤਿਆਂ ਦੋਹਤੀਆਂ ਵਾਲੇ ਨੇ, ਉਹਨਾਂ ਨੂੰ ਬਹੁਤ ਘੱਟ ਸਮਾਂ ਦਿੰਦੇ ਹਾਂ ਅਸੀਂ, ਬੁਲਾਉਂਦੇ ਹੀ ਨਹੀਂ ਉਹਨਾਂ ਨੂੰ, ਵਕਤ ਹੀ ਨਹੀਂ ਸਾਡੇ ਕੋਲੇ ਹੁੰਦਾ। ਪਰ ਇਸ ਮਾਂ ਦੀ ਤਾਂ ਕਿਸਮਤ ਹੀ ਇੱਦਾਂ ਦੀ ਸੀ, ਦੋ ਪੁੱਤ ਸੀ, ਦੋਨੇ ਮੈਂਟਲੀ ਅਪਸੈਟ ਸੀ। ਧੀ ਆ ਉਹ ਵਿਆਹੀ ਹੋਈ ਆਪਦੇ ਘਰੇ ਆ, ਉਹ ਵੀ ਪੂਰੀ ਸੂਰੀ ਆ। ਮਾਂ ਵੀ ਠੀਕ ਨਹੀਂ ਸੀ, ਪੁੱਤ ਵੀ ਦੋਨੇ ਠੀਕ ਨਹੀਂ ਸੀ। ਕਿਸੇ ਟਾਈਮ ਫੁੱਟਬਾਲਾਂ ਸਿਉਂਦੇ ਸੀ, ਵਧੀਆ ਗੁਜ਼ਾਰਾ ਕਰਦੇ ਸੀ। jalandhar ਸ਼ਹਿਰ ਦੀ ਬੁੱਕਲ 'ਚ ਪਿੰਡ ਨਾਹਲ, ਉੱਥੋਂ ਲੈ ਕੇ ਆਏ ਸੀ ਇਹਨਾਂ ਤਿੰਨਾਂ ਨੂੰ।
ਤੇ ਹੁਣ ਮਾਂ ਢਿੱਲੀ ਆ ਥੋੜ੍ਹੀ ਜਿਹੀ, ਪਰ ਜਿਹੜਾ ਦੇਖੋ ਥੋੜ੍ਹਾ ਜਿਹਾ ਹੌਸਲਾ ਦਿੱਤਾ ਮਾਂ ਨੂੰ ਵੀ ਤੇਰਾ ਮੁੰਡਾ ਵਿਆਹ ਲਈਏ, ਕਿਉਂਕਿ ਇਹਦੀ ਸਭ ਤੋਂ ਵੱਡੀ ਹਸਰਤ ਆ ਮੈਂ ਆਪਦੇ ਮੁੰਡੇ ਵਿਆਹੁਣੇ। ਮੁੰਡੇ 50-50 ਸਾਲਾਂ ਦੇ ਹੋ ਗਏ ਦੋਨੇ ਹੀ। ਕੌਣ ਰਿਸ਼ਤਾ ਕਰਦਾ ਭਾਈ? ਕੋਈ ਤਾਂ ਪੁੱਛਣ ਵੀ ਨਹੀਂ ਆਉਂਦਾ, ਭੁੱਖਿਆਂ ਨੂੰ ਰੋਟੀ ਵੀ ਨਹੀਂ ਦਿੰਦਾ, ਰਿਸ਼ਤਾ ਕਿਹਨੇ ਦੇਣਾ ਹੈ? ਤਾਂ ਹੁਣ ਮਾੜੀ ਜਿਹੀ ਗੱਲ ਕੀਤੀ, ਉਹਦੇ ਗਾਣੇ ਗਾਉਣ ਲੱਗ ਗਈ। ਬੰਨਾ ਬੰਨੀ ਬਾਹਰ ਖੜੇ, ਪਾਣੀ ਬਾਹਰ ਬੰਨੇ ਦੀ ਮਾਏ। ਇਹ ਹੌਸਲਾ ਹੀ ਬੰਦੇ ਨੂੰ ਠੀਕ ਕਰਦਾ। ਇਹ ਜਜ਼ਬਾਤ ਹੀ ਹੈ ਜਿਹੜੇ ਸਾਨੂੰ ਇੱਕ ਦੂਜੇ ਨਾਲ ਜੋੜਦੇ ਨੇ। ਤੇ ਮਾਤਾ ਗੁਰਦੇਵ ਕੌਰ ਵਾਸਤੇ ਅਰਦਾਸ ਕਰਿਓ, ਮਾਤਾ ਦੇਬੋ ਠੀਕ ਹੋ ਜਾਵੇ। ਪਾਣੀ ਬਾਹਰ ਬੰਨੇ ਦੀ ਮਾਏ, ਬੰਨਾ ਬਾਹਰ ਖੜਾ। ਤੇ ਇਸ ਮਾਂ ਦੀ ਹਸਰਤ ਪੂਰੀ ਹੋ ਸਕੇ, ਮਾਂ ਠੀਕ ਹੋ ਕੇ ਆਪਣੇ ਬੱਚਿਆਂ 'ਚ ਜਾ ਕੇ ਆਪਣੇ ਘਰੇ ਰਹਿ ਸਕੇ। ਹੁਣ ਵੀ ਛੁੱਟੀ ਮੰਗਦੀ ਸੀ ਕਈ ਦਿਨਾਂ ਤੋਂ ਵੀ ਮੈਨੂੰ ਘਰੇ ਭੇਜ ਦਿਓ, ਪਰ ਘਰੇ ਕਿਹਦੇ ਕੋਲ ਭੇਜੀਏ? ਪੁੱਤ ਦੋਨੇ ਦਵਾਈ ਚੱਲਦੀ ਹੈ ਉਹਨਾਂ ਦੀ ਪਿੰਡ, ਉਹਨਾਂ ਨੂੰ ਦਵਾਈ ਨਹੀਂ ਖਵਾਉਣੀ ਕਿਸੇ ਨੇ। ਤੇ ਮਾਂ ਇਕੱਲੇ ਜੋਗੀ ਹੈ ਨਹੀਂ ਵੀ ਆਪਦਾ ਆਪ ਸੰਭਾਲ ਲੂਗੀ ਜਾ ਕੇ ਜਾਂ ਆਪਦਾ ਘਰ ਸਾਂਭ ਲੂ, ਤੇ ਹੋਰ ਕੋਈ ਹੈ ਨਹੀਂ ਜਿਹੜਾ ਬਾਂਹ ਫੜਨ ਵਾਲਾ ਅੱਗੇ ਆਵੇ। ਚਲੋ ਸਾਡੀ ਮਾਂ ਵਾਸਤੇ ਅਰਦਾਸ ਕਰਿਓ, ਮਾਂ ਗੁਰਦੇਵ ਕੌਰ ਵਾਸਤੇ। ਤੇ ਵੀਡੀਓ ਪੂਰੀ ਦੇਖਿਓ ਕੀ ਹਾਲ ਸੀ ਉਸ ਟਾਈਮ ਮਾਂ ਦਾ, ਕਿੱਦਾਂ ਦੇ ਹਾਲਾਤਾਂ 'ਚੋਂ ਲੈ ਕੇ ਆਂਦਾ ਸੀ। ਇਸ ਟਾਈਮ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਹਸਪਤਾਲ ਦੇ ਵਿੱਚ ਦਾਖਲ ਆ ਮਾਤਾ ਜੀ, ICU ਦੇ ਵਿੱਚ ਦਾਖਲ ਨੇ। ਸਾਡੇ ਡਾਕਟਰ, ਸਾਡਾ ਸਟਾਫ ਸਾਰਾ ਦਿਨ ਰਾਤ ਸੇਵਾ ਤੇ ਲੱਗਿਆ ਹੋਇਆ। waheguru ਜੀ ਕਾ ਖਾਲਸਾ, waheguru ਜੀ।